ਸਤਿ ਸ੍ਰੀ ਅਕਾਲ ਜੀ।
ਥੱਕ ਗਏ ਅੱਜ ਹਨਾ।
ਦੇਖੋ, ਤੁਹਾਡੇ ਲਈ ਕਿੰਨੇ ਸੋਹਣੇ ਸੋਹਣੇ ਸੂਟ ਲੈ ਕੇ ਆਏ ਆ।
ਹੋਰ ਬੰਦਾ ਰਹਿ ਕੇ।
ਇਹ ਹੈਗਾ ਕਾਟਨ ਦਾ ਸੂਟ, ਇਹ ਮੂਰੀਆਂ ਤੇ ਵਰਕ ਹੈ ਇਹਦੇ ਸਾਰਾ ਡਿਜੀਟਲ ਪ੍ਰਿੰਟ।
ਉਹਨੇ ਆਪਦਾ ਸਾਲਾ ਵੀ ਲਵਾਇਆ ਲੱਗਿਆ।
ਇਹ ਕਮੀਜ਼ ਆ, ਦੇਖੋ ਇਹ ਵੀ ਕਿੰਨਾ
ਉਹ ਤਾਂ ਕਹਿੰਦਾ ਮੈਨੂੰ ਦੱਸਿਆ
ਉਹ ਕੀ ਕੰਮ ਕਰਦਾ?
ਸੋਹਣਾ ਪ੍ਰਿੰਟ ਆ। ਇਹ ਕਾਟਨ ਦਾ ਸੂਟ ਆ, ਬਹੁਤ ਹੀ ਸੋਹਣਾ ਕੱਪੜਾ ਹੈਗਾ ਇਹਦਾ।
ਕਾਲਾ ਪਲੰਬਰ ਦਾ।
ਇਹ ਨਾਲ ਇਹਦੇ ਮਸਲੀਨ ਦਾ ਦੁਪੱਟਾ ਵੀ ਬਹੁਤ ਖੁੱਲ੍ਹਾ ਡੁੱਲਾ, ਬਹੁਤ ਸੋਹਣਾ ਦੁਪੱਟਾ ਹੈਗਾ ਨਾ।
ਉੱਥੇ ਰਾਤ ਨੂੰ ਵੀ ਦੇਖਭਾਲ ਸੇਖਪੁਰ ਬਾਰਾਂ ਹਜ਼ਾਰ ਰੁਪਈਆ।
ਤੇ ਇਹਦਾ ਪ੍ਰਾਈਜ਼ ਹੈਗਾ ਵਨ ਥਾਊਸੈਂਡ, ਇੱਕ ਹਜ਼ਾਰ ਦਾ ਸੂਟ ਆ ਇਹ।
ਵੀਰੂ ਆ ਕੇ ਘਰੇ ਪੈ ਜਾਂਦਾ। ਚਲੋ ਉਹਦਾ ਤਾਂ ਸਰਦਾ ਜਾਣੀ ਰਾਤ ਦਾ ਆਪਣਾ ਦਿਨ ਦਾ ਕੋਈ ਲੈਂਦੇ ਡਰਾਈਵਰ ਗੱਡੀ ਹੋਵੇ ਵਧੀਆ ਐਨੀ ਗੱਡੀ ਚਲਾਉਣੀ ਹੋਵੇ।
ਤੁਸੀਂ ਇਹਦੇ ਵਿੱਚ ਹੋਰ ਵੀ ਕਲਰ ਲੈ ਸਕਦੇ ਹੋ, ਉਹਨਾਂ ਦੀ ਵੀ ਫੋਟੋਆਂ ਵਿੱਚ ਐਡ ਕਰ ਦਿੰਨੇ ਆਂਗੇ ਆਪਾਂ।
ਹੂੰ।
ਤੇ ਤੁਹਾਨੂੰ ਜਿਹੜਾ ਵੀ ਕਲਰ ਪਸੰਦ ਆ, ਤੁਸੀਂ ਆਪਣੀ ਪਸੰਦ ਦਾ ਉਹ ਕਲਰ ਲੈ ਕੇ ਸੂਟ ਆਰਡਰ ਕਰ ਸਕਦੇ ਹੋ।
ਫਿਰ ਅਗਲਾ ਦੇਖ ਕੇ ਆਪੇ ਰੱਖ ਲੈਂਦਾ ਕਿ ਨਹੀਂ।
ਫਸਟ ਕਲਰ ਇਹ ਆ, ਸੈਕਿੰਡ ਕਲਰ ਇਹ ਆ ਇਹਦੇ ਸੂਟ ਦੇ ਵਿੱਚ ਇਹ 'ਚ, ਤੇ ਥਰਡ ਕਲਰ ਇਹ ਆ। ਇਹ ਤਿੰਨ ਕਲਰ ਨੇ ਇਹ ਸੂਟ ਦੇ ਵਿੱਚ। ਤੇ ਇਹ ਜਿਹੜਾ ਸੂਟ ਆ, ਇਹ ਹੈਗਾ ਕੈਮਰਿਕ ਕਾਟਨ ਦਾ। ਇਹ ਹੈਗੇ ਵਿਦਆਊਟ ਦੁਪੱਟਾ, ਬਿਨਾਂ ਚੁੰਨੀ ਤੋਂ। ਇਹ ਵੀ ਬਹੁਤ ਸੋਹਣਾ ਕੱਪੜਾ ਹੈਗਾ, ਦੇਖੋ ਕਿੰਨਾ ਜ਼ਿਆਦਾ ਵਧੀਆ ਹੈਗਾ, ਬਹੁਤ ਹੀ ਮੁਲਾਇਮ, ਕਲਰ ਵੀ ਬਹੁਤ ਸੋਹਣਾ ਗਾ। ਤੇ ਇਹ ਵੀ ਕੈਮਰਿਕ ਕਾਟਨ ਦਾ, ਇਹ ਵੀ ਬਿਨਾਂ ਚੁੰਨੀ ਤੋਂ ਆ। ਇਹ ਵੀ ਕੱਪੜਾ ਬਹੁਤ ਹੀ ਸੋਹਣਾ ਤੇ ਕਲਰ ਵੀ ਇਹਦਾ ਬਹੁਤ ਸੋਹਣਾ, ਪ੍ਰਿੰਟ ਇਹਦਾ ਬਹੁਤ ਸੋਹਣਾ ਗਾ। ਇਹਨਾਂ ਦੀ ਰੇਂਜ ਹੈਗੀ ਆ ਸਾਢੇ ਪੰਜ ਸੌ, ਬਿਨਾਂ ਚੁੰਨੀ ਤੋਂ ਨੇ ਇਹ ਸੂਟ ਜਿਹੜੇ। ਤੁਸੀਂ ਆਪਣੀ ਪਸੰਦ ਦਾ ਪ੍ਰਿੰਟ, ਕਲਰ ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਲੈ ਸਕਦੇ ਹੋ। ਤੁਹਾਨੂੰ ਹੋਰ ਵੀ ਦਿਖਾਉਣੇ ਆ। ਇਹ ਦੇਖੋ, ਇਹ ਵੀ ਕਾਟਨ ਹੀ ਆ, ਇਹ ਵੀ ਕੱਪੜਾ ਬਹੁਤ ਵਧੀਆ। ਦੇਖੋ, ਅਲੱਗ-ਅਲੱਗ ਪ੍ਰਿੰਟ ਨੇਗੇ, ਕਿਸੇ ਦੇ ਗੂੜੇ ਰੰਗ ਪਸੰਦ ਆ, ਕਿਸੇ ਨੂੰ ਫਿੱਕੇ ਰੰਗ ਪਸੰਦ ਆ, ਸਾਰੇ ਕਲਰ ਹੈਗੇ ਨੇ ਆਪਣੇ ਕੋਲ। ਤੁਸੀਂ ਆਪਣੀ ਪਸੰਦ ਦਾ ਕਲਰ ਸਕਰੀਨਸ਼ਾਟ ਕਰਕੇ ਭੇਜ ਸਕਦੇ ਹੋ WhatsApp 'ਤੇ ਜਿਹੜਾ ਲੈਣਾ, ਜਾਂ ਇੱਥੇ ਵੀ ਮੈਸੇਜ ਕਰ ਸਕਦੇ ਹੋ।
ਹਾਂਜੀ।
ਇਹ ਵੀ ਦੇਖੋ ਕਿੰਨਾ ਸੋਹਣਾ ਕਲਰ ਆ। ਇਹ ਵੀ ਕਾਟਨ ਦੇ ਹੀ ਨੇ ਸਾਰੇ, ਕੈਮਰਿਕ ਕਾਟਨ ਦੇ। ਤੁਹਾਨੂੰ ਪਤਾ ਹੀ ਹੈ ਕੈਮਰਿਕ ਕਾਟਨ ਦਾ ਕੱਪੜਾ ਕਿੰਨਾ ਜ਼ਿਆਦਾ ਵਧੀਆ ਹੁੰਦਾ ਹੈਗਾ। ਇਹ ਦੇਖੋ ਪ੍ਰਿੰਟ, ਸਾਰੇ ਪ੍ਰਿੰਟ ਬਹੁਤ ਸੋਹਣੇ ਨੇਗੇ। ਜਦੋਂ ਕੱਪੜਾ ਸੋਹਣਾ ਗਾ ਤੇ ਫਿਰ ਪ੍ਰਿੰਟ ਤਾਂ ਚਲੋ ਜਿਵੇਂ ਦਾ ਫਿਰ ਪਸੰਦ ਜਲਦੀ ਆਈ ਜਾਂਦਾ ਗਾ ਨਾ। ਵੈਸੇ ਕੱਪੜੇ ਦਾ ਹੀ ਹੁੰਦਾ ਮੇਨ, ਕੱਪੜਾ ਸਾਰਿਆਂ ਦਾ ਹੀ ਬਹੁਤ ਸੋਹਣਾ ਗਾ। ਕੋਈ ਇੱਦਾਂ ਨਹੀਂ ਹੈਗਾ ਵੀ ਤੁਹਾਨੂੰ ਕੈਮਰਿਕ ਕਹਿ ਕੇ ਤੇ ਮਿਕਸ ਕਾਟਨ ਦਿੱਤਾ ਜਾਊਗਾ। ਜਿੱਦਾਂ ਦਾ ਫੋਟੋ 'ਚ ਤੁਹਾਨੂੰ ਦੇਖਣ ਨੂੰ ਮਿਲੂ ਕੱਪੜਾ, ਉਨਾ ਹੀ ਜ਼ਿਆਦਾ ਸੋਹਣਾ ਤੁਹਾਨੂੰ ਰਿਐਲਿਟੀ 'ਚ ਵੀ ਮਿਲੂਗਾ। ਦੇਖੋ, ਇਹ ਅਲੱਗ-ਅਲੱਗ ਕਲਰ ਨੇ ਸਾਰੇ। ਆ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਪ੍ਰਿੰਟ ਆ, ਕਿੰਨਾ ਸੋਹਣਾ ਕਲਰ ਆ ਨਾ। ਦੇਖੋ ਜੀ, ਸਿਆਣਿਆਂ ਦੇ ਪਾਉਣ ਵਾਲੇ ਕਲਰ ਵੀ ਆ, ਕੁੜੀਆਂ ਦੇ ਪਾਉਣ ਵਾਲੇ, ਜਿਹੜੇ ਵੀ ਕਲਰ ਜਿਵੇਂ ਜਿਵੇਂ ਜਿਹਨੂੰ ਪਸੰਦ ਆ ਉਹ ਲੈ ਸਕਦੇ ਹੋ ਤੁਸੀਂ। ਤੇ ਇਹ ਦੇਖੋ ਜੀ, ਤੇ ਆਹ ਦੇਖੋ, ਇਹ ਵੀ ਕਿੰਨਾ ਸੋਹਣਾ ਪ੍ਰਿੰਟ ਆ। ਆਹ ਦੇਖੋ, ਇਹਦੇ ਵਿੱਚ ਇਹ ਵੀ ਕਲਰ ਹੈਗਾ ਇੱਕ। ਆਹ ਦੇਖੋ ਕਿੰਨਾ ਸੋਹਣਾ ਕਲਰ ਹੈਗਾ।
ਸੋਹਣੇ ਆ ਨਾ ਜੀ। ਦੇਖੋ ਆ ਵੀ ਕਿੰਨਾ ਜ਼ਿਆਦਾ ਪਿਆਰਾ ਕਲਰ ਆ। ਇਹ ਵੀ ਕੈਮਰਿਕ ਕਾਟਨ ਹੀ ਆ। ਇਹ ਜਿਹੜਾ ਸੂਟ ਆ, ਦੇਖੋ ਕਿੰਨਾ ਵਧੀਆ ਡਿਜ਼ਾਈਨ ਹੈ ਇਹਦੇ ਤੇ। ਇਹ ਬਿਨਾਂ ਦੁਪੱਟਿਆਂ ਵਾਲੇ ਸੂਟ ਨੇਗੇ। ਆਜੋ ਅੱਗੇ ਹੁਣ ਤੁਹਾਨੂੰ ਆਪਾਂ ਹੋਰ ਵੈਰਾਈਟੀ ਦਿਖਾਉਂਦੇ ਆ। ਇਹ ਦੇਖੋ ਜੋਰਜੱਟ, ਜਿਵੇਂ ਕਿ ਬਹੁਤ ਪਸੰਦ ਆ ਜੋਰਜੱਟ, ਅੱਜ ਕੱਲ੍ਹ ਬਹੁਤ ਟਰੈਂਡ 'ਚ ਵੀ ਚੱਲ ਰਹੀ ਹੈ।
ਪ੍ਰਿੰਟ ਸੋਹਣੇ ਆ ਨਾ।
ਜਿਵੇਂ ਫਰਾਕ ਸੂਟ ਬਣਾਉਣੇ ਆ, ਜਿੱਦਾਂ ਸਲਵਾਰ ਸੂਟ ਵੀ, ਜਾਂ ਸਾਰੀ ਕੋਈ ਡਰੈਸ ਵੀ ਤਿਆਰ ਕਰਨੀ ਆ ਨਾ, ਜੋਰਜੱਟ ਦੀਆਂ ਬਹੁਤ ਸੋਹਣੀਆਂ ਲੱਗਦੀਆਂ ਨੇ। ਇਹ ਸਾਰੇ ਜੋਰਜੱਟ ਦੇ ਹੀ ਹੈਗੇ।
ਹਾਂਜੀ।
ਤੁਸੀਂ ਪੰਜ ਮੀਟਰ ਦਾ ਸੂਟ ਜਾਂ ਜਿੰਨੇ ਦਾ ਵੀ ਲੈਣਾ, ਇਹਦਾ ਪੰਜ ਮੀਟਰ ਦਾ ਸੂਟ ਦਾ ਪ੍ਰਾਈਜ਼ ਹੈਗਾ ਆਪਣੇ ਕੋਲ ਸੈਵਨ ਹੰਡਰਡ, ਸੱਤ ਸੌ ਦਾ ਸੂਟ ਇਹ ਪੂਰਾ ਤੁਹਾਨੂੰ ਪੰਜ ਮੀਟਰ ਮਿਲ ਜੂਗਾ।
ਹਾਂਜੀ।
ਤੁਸੀਂ ਆਪਣੀ ਪਸੰਦ ਦਾ ਕੋਈ ਵੀ ਪ੍ਰਿੰਟ ਲੈ ਸਕਦੇ ਹੋ। ਦੇਖੋ ਕਿੰਨੇ ਸੋਹਣੇ ਸੋਹਣੇ ਪ੍ਰਿੰਟ ਨੇਗੇ।
ਮੈਂ ਕਹਿੰਦੀ ਵੀ ਐ
ਦੇਖੋ pink colour, black, blue, red, ਸਾਰੇ ਕਲਰ ਨੇ। ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਆ ਵੀ ਦੇਖੋ, ਜਿਵੇਂ ਦਾ ਤੁਹਾਨੂੰ ਪਸੰਦ ਆ, ਦੇਖ ਸਕਦੇ ਹੋ ਤੁਸੀਂ। ਆਪਾਂ ਇਹ ਵੀਡੀਓ 'ਚ ਤਾਂ ਤੁਹਾਨੂੰ ਦਿਖਾਈ ਨੇ ਵੀ ਚੰਗੀ ਤਰ੍ਹਾਂ ਫੋਟੋਆਂ 'ਚ ਨਹੀਂ ਪਤਾ ਲੱਗਦਾ, ਵੀਡੀਓ 'ਚ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ ਨਾ, ਇਸ ਲਈ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਹਾਂ। ਹੁਣ ਇਹ ਦੇਖੋ, ਇਹ ਹੈਗਾ ਮਸਲੀਨ ਦਾ ਸੂਟ, ਕਿੰਨਾ ਜ਼ਿਆਦਾ ਸੋਹਣਾ ਵਰਕ ਆ ਦੇਖੋ ਇਹਦੇ ਤੇ। ਇਹ ਨਾਲ ਦੁਪੱਟਾ, ਲੈਸ ਲੱਗੀ ਹੋਈ ਆ ਦੁਪੱਟੇ ਤੇ। ਇਹਦੇ ਮੂਰੀਆਂ ਤੇ ਵਰਕ ਵੀ ਹੈਗਾ ਤੇ ਬਾਹਾਂ ਤੇ ਵੀ ਵਰਕ ਆ। ਦੇਖੋ ਤੇ ਕਿੰਨਾ ਸੋਹਣਾ ਵਰਕ ਕੀਤਾ ਹੋਇਆ ਹੈਗਾ। ਕਲਰ ਵੀ ਕਿੰਨਾ ਪਿਆਰਾ, ਕਿਉਂਕਿ ਅੱਗੇ ਹੁਣ ਤਿਉਹਾਰ ਆ ਰਹੇ ਨੇ ਹਨਾ, ਇਹੋ ਜਿਹੇ ਕਲਰ ਚੱਲਦੇ ਨੇਗੇ, ਮੌਸਮ ਦੇ ਹਿਸਾਬ ਨਾਲ ਵਧੀਆ ਲੱਗਦੇ ਆ ਕਲਰ ਵੀ ਫਿਰ।
ਕਰੇਬ ਆ, ਕਰੇਬ, ਕਰੇਬ ਆ।
ਇਹਦਾ ਪ੍ਰਾਈਜ਼ ਹੈਗਾ ਉੱਨੀ ਸੌ। ਇਹਦੇ ਵਿੱਚ ਆ ਹੋਰ ਵੀ ਕਲਰ ਨੇ। ਆਹ ਦੇਖੋ ਕਲਰ ਤੇ ਆਹ ਕਲਰ, ਇਹ ਵੀ ਬਹੁਤ ਸੋਹਣੇ ਕਲਰ ਨੇਗੇ। ਤੇ ਹਾਂਜੀ, ਇੱਕ ਸੂਟ ਆ ਹੋਰ ਆ ਗਿਆ, ਇਹ ਹੈਗਾ ਕਰੇਪ ਦੇ ਵਿੱਚ। ਇਹਦਾ ਦੁਪੱਟਾ ਵੀ ਬਹੁਤ ਸੋਹਣਾ ਗਾ, ਵਰਕ ਬਹੁਤ ਸੋਹਣਾ, ਕਲਰ ਵੀ ਬਹੁਤ ਵਧੀਆ ਗਾ ਇਹਦਾ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਵਰਕ ਕੀਤਾ ਹੋਇਆ। ਇੱਕ ਇਹਦੇ ਵਿੱਚ ਇਹ ਕਲਰ ਆ। ਇਹ ਕਰੇਪ ਦਾ ਸੂਟ ਹੈਗਾ ਇੱਕੀ ਸੌ ਦਾ। ਆ ਵੀ ਕਰੇਪ ਦਾ, ਇਹ ਵੀ ਇੱਕੀ ਸੌ ਦਾ ਹੀ ਆ। ਇਹ ਵੀ ਬਹੁਤ ਸੋਹਣਾ ਵਰਕ ਕੀਤਾ ਹੋਇਆ, ਕਲਰ ਵੀ ਬਹੁਤ ਸੋਹਣਾ ਗਾ, ਕੱਪੜਾ ਬਹੁਤ ਹੀ ਸੋਹਣਾ ਗਾ, ਕਿਉਂਕਿ ਅੱਗੇ ਇੱਦਾਂ ਦੇ ਕੱਪੜੇ ਚੱਲਦੇ ਆ ਹੁਣ ਨਾ।
ਰੇਟ ਸਾਰਿਆਂ ਦਾ ਹੀ ਹੂੰ।
ਹਾਂ, ਤੇ ਇਹਦੇ ਵਿੱਚ ਦੇਖੋ ਇਹ ਕਲਰ ਆ ਇੱਕ, ਇਹ ਕਲਰ ਆ ਲਾਈਟ ਡਾਰਕ, ਜਿਵੇਂ ਦਾ ਤੁਸੀਂ ਲੈਣਾ ਤੁਹਾਡੀ ਚੋਇਸ ਦਾ। ਇਹ ਦੇਖੋ, ਇਹ ਵੀ ਕਰੇਪ ਦੇ ਵਿੱਚ ਹੀ ਆ ਸੂਟ। ਇਹ ਵੀ ਦੇਖੋ ਕਿੰਨਾ ਜ਼ਿਆਦਾ ਸੋਹਣਾ ਵਰਕ ਆ।
ਇਹਦੇ ਵਿੱਚ ਹੋਰ ਵੀ ਕਲਰ ਨੇ।
ਕਰੇਪ ਦੇ ਸੂਟ ਦਾ ਪ੍ਰਾਈਸ ਇੱਕੀ ਸੌ ਰਹੇਗਾ। ਤੇ ਚੁੰਨੀ ਦੇਖੋ ਕਿੰਨੀ ਜ਼ਿਆਦਾ ਵਧੀਆ ਵਰਕ ਕੀਤਾ ਹੈ, ਲੈਸ ਵੀ ਲੱਗੀ ਹੋਈ ਆ। ਤੁਸੀਂ ਜਿੰਨੀ ਮਰਜ਼ੀ ਇਹਦੀ ਲੈਂਥ ਵੀ ਰੱਖ ਸਕਦੇ ਹੋ। ਤੇ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ।